ले आओ, वो पकड़ा के ले आओ, मैं आऊँ, वो कहीं लेकर आओ।
ਉਹ ਆ ਗਿਆ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਡੇਰਾ ਸੱਚਖੰਡ ਬੱਲਾਂ ਵਿਖੇ ਸਾਥੀ ਇਕੱਠੇ ਹੋਏ ਆ। ਸਾਡੇ ਯੂਪੀ ਤੋਂ ਜਿਹੜੇ MP ਬਣੇ ਆ ਵੀਰ ਚੰਦਰ ਸ਼ੇਖਰ ਜੀ, ਉਹ ਆ ਰਹੇ ਆ। ਉਹਨਾਂ ਦਾ ਅਸੀਂ ਸਵਾਗਤ ਕਰ ਰਹੇ ਆ, ਕਿਉਂਕਿ ਕੱਲ੍ਹ ਉਹਨਾਂ ਨੇ ਆਉਣਾ ਸੀਗਾ, ਜਿੱਦਾਂ ਕੱਲ੍ਹ ਸੰਤ ਨਿਰੰਜਨ ਦਾਸ ਮਹਾਰਾਜ ਜੀ ਦਾ ਜਨਮ ਦਿਨ ਸੀਗਾ, ਪਰ ਕੱਲ੍ਹ ਰੁਝੇਵਿਆਂ ਕਾਰਨ ਉਹ ਨਹੀਂ ਆ ਸਕੇ। ਇਸ ਲਈ ਉਹ ਇੱਕ ਦਿਨ ਲੇਟ ਆ ਰਹੇ ਆ ਇੱਥੇ ਮਹਾਰਾਜ ਜੀ ਦੇ ਦੁਆਰ ਤੇ ਨਤਮਸਤਕ ਹੋਣ ਔਰ ਮਹਾਰਾਜ ਜੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਲਈ। ਸੋ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਆਪਾਂ ਜਦੋਂ ਬਾਈ ਨੇ ਆਉਣਾ ਆ ਤੇ ਸਾਰਿਆਂ ਨੇ ਇਦਾਂ ਹੀ ਡਿਸਪਲਿਨ ਬਣਾ ਕੇ ਰੱਖਣਾ ਆ। ਤੇ ਆਪਾਂ ਵੱਧ ਤੋਂ ਵੱਧ ਨਾਲ ਹੀ ਇਹ ਵੀ ਬੇਨਤੀ ਕਰਨੀ ਆ ਵੀ ਰਵਿਦਾਸੀਆ ਧਰਮ ਦਾ ਵੀ ਪ੍ਰਚਾਰ ਕਰਨਾ। ਜੇਕਰ ਅਸੀਂ ਡੇਰਾ ਸੱਚਖੰਡ ਬੱਲਾਂ ਨਾਲ ਜੁੜੇ ਹੋਏ ਆ ਤੇ ਸਾਡੀ ਜਿਹੜੀ ਕੌਮ ਆ, ਉਹਨੂੰ ਹੁਣ ਤੱਕ ਧਰਮ ਦੀ ਛੱਤ ਨਹੀਂ ਮਿਲੀ ਸੀਗੀ, ਧਰਮ ਦਾ ਪਲੇਟਫਾਰਮ ਨਹੀਂ ਮਿਲਿਆ ਸੀਗਾ। ਉਹ ਪਲੇਟਫਾਰਮ ਸਾਨੂੰ ਉਹ ਜਿਹੜੀ ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਨੇ, ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਔਰ ਸੰਤ ਨਿਰੰਜਣ ਦਾਸ ਮਹਾਰਾਜ ਜੀ ਨੇ ਆਪਣੇ ਸੀਨੇ ਤੇ ਗੋਲੀਆਂ ਖਾ ਕੇ ਰਵਿਦਾਸੀਆ ਧਰਮ ਦੀ ਨੀਂਹ ਰੱਖੀ ਆ। ਔਰ ਇਸ ਲਈ ਅਸੀਂ ਇਸ ਡੇਰੇ ਦੇ ਮਹਾਂਪੁਰਸ਼ਾਂ ਦਾ ਕਦੀ ਵੀ ਦੇਣਾ ਨਹੀਂ ਦੇ ਸਕਦੇ ਹੈਗੇ। ਤੇ ਅਸੀਂ ਅੱਜ ਬਾਈ ਚੰਦਰ ਸ਼ੇਖਰ ਦਾ ਡੇਰਾ ਸੱਚਖੰਡ ਬੱਲਾਂ ਵਿਖੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।